ਕਿਸਾਨ ਵੀਰੋ, ਜੇਕਰ ਤੁਸੀਂ ਅਚਾਰ ਲਈ ਮੱਕਾ ਬੀਜਿਆ ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ। ਇਸ ਨੂੰ ਪੂਰਾ ਦੇਖਣਾ ਤੇ ਇਸ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਇਹ ਖੁਰਾਕੀ ਤੱਤ ਮੱਕੇ ਲਈ ਕਿੰਨਾ ਜ਼ਰੂਰੀ ਆ, ਤਾਂ ਦੂਸਰੇ ਕਿਸਾਨ ਵੀਰ ਵੀ ਦੇਖ ਕੇ ਆਪਣੇ ਮੱਕੇ ਨੂੰ ਵਧੀਆ ਜਿਹੜਾ ਝਾੜ ਲੈ ਸਕਣ। ਤੇ ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਕਿਹੜਾ ਖੁਰਾਕੀ ਤੱਤ ਆਪਾਂ ਕਿੰਨੀ ਮਾਤਰਾ 'ਚ ਪਾਉਣਾ ਹੈ। ਤੇ ਕਿਸਾਨ ਵੀਰੋ, ਨੋਟ ਕਰਿਓ, ਇਹਨਾਂ ਵਰਗੇ ਲੈ ਕੇ ਨਾ ਖੇਤ 'ਚ ਕਰਿਓ, ਇਹ ਹੀ ਲੈ ਕੇ ਕਰਿਓ। ਜੇਕਰ ਤੁਸੀਂ ਇਹਨਾਂ ਵਰਗੇ ਲੈ ਕੇ ਕਰੋਗੇ ਤਾਂ ਖੇਤ ਦੇ ਵਿੱਚ ਜਿਹੜਾ ਕੰਮ ਆ ਉਹ ਘੱਟ ਕਰਨਗੇ ਤੇ ਖਰਚਾ ਤੁਹਾਡਾ ਪੂਰਾ ਲੱਗੂਗਾ, ਮਿਹਨਤ ਵੀ ਤੁਹਾਡੀ ਪੂਰੀ ਲੱਗੂ। ਜੇਕਰ ਤੁਸੀਂ ਇਹ ਹੀ ਕੰਪਨੀਆਂ ਦੇ ਖੁਰਾਕੀ ਤੱਤ ਲੈ ਕੇ ਕਰੋਗੇ ਤੇ ਕਿਸਾਨ ਵੀਰੋ, ਤੁਹਾਡੇ ਖੇਤ ਦੇ ਵਿੱਚ ਕੰਮ ਜਿਹੜਾ ਹੈ, ਜਿੰਨੇ ਦਾ ਤੁਸੀਂ ਖਰਚਾ ਕਰੋਗੇ, 3-4 ਗੁਣਾ ਜ਼ਿਆਦਾ ਖੇਤ ਦੇ ਵਿੱਚ ਕੰਮ ਕਰਨਗੇ। ਸੋ ਹੁਣ ਆਪਾਂ ਦੱਸਦੇ ਹਾਂ ਕਿਹੜੀ ਕਿੰਨੀ ਮਾਤਰਾ ਪਾਉਣੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤੇ ਚੰਗੀ ਕੰਪਨੀ ਦਾ ਮੈਗਨੀਸ਼ੀਅਮ ਲੈਣਾ, ਜਿਵੇਂ ਐਰਿਜ ਦਾ, ਯਾਰਾ ਦਾ ਵੀ ਆਉਂਦਾ। ਇਹ 2 ਕਿਲੋ ਮੈਗਨੀਸ਼ੀਅਮ ਲੈਣਾ ਹੈ। ਨਾਲ ਤੁਸੀਂ ਯਾਰਾ ਦਾ ਤੁਹਾਨੂੰ 12 61 NPK ਮਿਲ ਜੇ, 12 61 0, 1 ਕਿਲੋ ਲੈਣਾ ਹੈ। ਨਾਲ ਤੁਸੀਂ ਜਿਹੜੀ ਯਾਰਾ ਦੀ ਜ਼ਿੰਕ ਆ, ਇਹ ਤੁਸੀਂ 39.5 200 ml ਲੈਣੀ ਆ। ਇਹ ਤਿੰਨਾਂ ਨੂੰ ਲੈ ਕੇ ਜੇਕਰ ਤੁਸੀਂ ਮੱਕਾ 'ਚ ਹੋਰ ਜਲਦੀ ਫਾਸਟ ਲੰਮਾ ਸਮਾਂ ਖੁਰਾਕ ਬੂਟੇ ਨੂੰ ਦਵਾਉਣਾ ਚਾਹੁੰਦੇ ਹੋ ਤਾਂ ਬਡ ਬਿਲਡਰ ਨਾਲ 250 ਗ੍ਰਾਮ ਇੱਕ ਕਿੱਲੇ ਦਾ ਪਾ ਲੈਣਾ। ਇਹਨਾਂ ਚਾਰਾਂ ਖੁਰਾਕੀ ਤੱਤਾਂ ਨੂੰ ਮਿਲਾ ਕੇ ਜੇਕਰ ਆਪਾਂ ਕਰਦੇ ਹਾਂ ਤੇ ਮੱਕਾ ਤੁਹਾਡਾ ਅੱਜ ਸਪਰੇਅ ਸ਼ਾਮ ਨੂੰ ਕਰੋਗੇ ਖੁਰਾਕੀ ਤੱਤਾਂ ਦੀ, ਕਿਸ ਚਾਰ ਫੁਹਾਰਿਆਂ ਵਾਲੀ ਨੋਜ਼ਲ ਨਾਲ ਓੜੇ ਓੜੇ ਤੇ ਕਰੋਗੇ ਤੇ ਤੁਹਾਡਾ ਕੱਲ੍ਹ ਨੂੰ ਮੱਕਾ ਤੁਹਾਨੂੰ ਦੱਸ ਦੇਗਾ ਕਿ ਜਿੰਨੇ ਤੁਸੀਂ ਮੇਰੇ ਤੇ ਖਰਚਾ ਕੀਤਾ ਹੈ, ਮੈਂ ਉਸ ਤੋਂ 4 ਗੁਣਾ ਵੱਧ ਤੁਹਾਡੇ ਖੇਤ ਦੇ ਵਿੱਚ ਕੰਮ ਕਰ ਰਹੀ ਹਾਂ। ਜੇਕਰ ਤੁਹਾਨੂੰ ਯਾਰਾ ਦਾ ਪ੍ਰੋਡਕਟ ਨਹੀਂ ਮਿਲਦਾ ਤਾਂ ਤੁਸੀਂ ਕੀ ਕਰਨਾ ਹੈ? 2 ਕਿਲੋ ਮੈਗਨੀਸ਼ੀਅਮ ਐਰੀਜ ਦਾ ਜਾਂ ਕਿਸੇ ਹੋਰ ਚੰਗੀ ਕੰਪਨੀ ਦਾ ਲੈ ਕੇ ਨਾਲ NPK ਜਿਹੜਾ 12 61 ਆ, ਇਹ ਤੁਸੀਂ ਕਿਲੋ ਲੈਣਾ ਹੈ। ਤੁਹਾਨੂੰ ਰੈਲੀ ਦੀ ਜ਼ਿੰਕ ਮਿਲ ਜੂਗੀ 39.5, ਤੁਸੀਂ ਇਹ 200 ml ਪਾਉਣੀ ਹੈ। ਬਡ ਬਿਲਡਰ ਤੁਸੀਂ 250 ਗ੍ਰਾਮ ਪਾਉਣਾ ਹੈ। ਇਹ ਮਿਲਾ ਕੇ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਜ਼ਿੰਕ ਨਹੀਂ ਮਿਲਦੀ, ਇਹ NPK ਨਹੀਂ ਮਿਲਦਾ, ਇਹ ਮੈਗਨੀਸ਼ੀਅਮ ਨਹੀਂ ਮਿਲਦਾ, ਤਾਂ ਤੁਸੀਂ ਹੋਰ ਕਿਸੇ ਚੰਗੀ ਕੰਪਨੀ ਦਾ NPK, ਮੰਨ ਲਓ ਮੈਗਨੀਸ਼ੀਅਮ ਤੁਸੀਂ ਐਰਿਜ ਦਾ ਲੈ ਸਕਦੇ ਹੋ, ਯਾਰਾ ਦਾ ਲੈ ਸਕਦੇ ਹੋ, ਇਹ 2 ਕਿਲੋ ਲੈਣਾ ਹੈ। ਜਾਂ ਤੁਸੀਂ ICL ਦਾ ਜਿਹੜਾ 0 ICL ਦਾ ਹੈਗਾ 12 61, ਇਹ ਤੁਸੀਂ ਲੈ ਕੇ ਇੱਕ ਮਤਲਬ ਕਿੱਲੇ ਦੇ ਵਿੱਚ 1 ਕਿਲੋ, 2 ਕਿਲੋ ਮੈਗਨੀਸ਼ੀਅਮ ਸਲਫੇਟ ਤੇ ਜ਼ਿੰਕ ਮਜੈਕ ਦੀ ਵੀ ਆਉਂਦੀ ਆ, ਇਹ ਵੀ 39.5 ਆ, ਬਹੁਤ ਵਧੀਆ, 200 ml ਇਹ ਲੈਣਾ ਹੈ। ਤੇ ਨਾਲ ਤੁਸੀਂ ਨਿਊਟਰੀਵੈਂਟ ਜਿਹੜਾ ਆਉਂਦਾ ਹੈ 12 5 27 ਪਲੱਸ 8, ਇਹ ਤੁਸੀਂ 500 ਗ੍ਰਾਮ ਪਾਉਣਾ ਹੈ। ਇਹ ਚਾਰਾਂ ਨੂੰ ਮਿਲਾ ਕੇ ਇਹ 500 ਗ੍ਰਾਮ, ਇਹ 200 ml ਤੇ 2 ਕਿਲੋ ਮੈਗਨੀਸ਼ੀਅਮ ਸਲਫੇਟ ਤੇ ਨਾਲ NPK 052, sorry, NPK 1261, ਇਹਨਾਂ ਨੂੰ ਮਿਲਾ ਕੇ ਤੁਸੀਂ ਸਪਰੇਅ ਕਰ ਸਕਦੇ ਹੋ। ਇਹ ਤਾਂ ਖੁਰਾਕੀ ਤੱਤ ਨੇ। ਜੇ ਤੁਸੀਂ ਇਹਨਾਂ ਨੂੰ ਪੱਤਿਆਂ ਰਾਹੀਂ ਕਰੋਗੇ, ਇਹ ਮੁੱਢਲੀ ਫਸਟ ਏਡ ਆ ਮੱਕੇ ਦੀ। ਇਹ ਤੁਸੀਂ ਕਰੋਗੇ ਤੇ ਤੁਹਾਡਾ ਮੱਕਾ ਅੱਜ ਕਰਕੇ ਆਓਗੇ ਸ਼ਾਮ ਨੂੰ ਤੇ ਸਵੇਰੇ ਮੱਕਾ ਤੁਹਾਨੂੰ ਦੱਸੇਗਾ ਕਿ ਮੇਰੇ ਤੇ ਕੋਈ ਤੁਸੀਂ ਖੁਰਾਕ ਕੀਤੀ ਆ। ਇਹ ਸਾਰੇ ਬ੍ਰਾਂਡਡ ਆ, ਇਹਨਾਂ ਵਿੱਚੋਂ ਕੋਈ ਵੀ ਲੈ ਕੇ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਨਹੀਂ ਮਿਲਦਾ ਤੇ ਕੋਸ਼ਿਸ਼ ਕਰਿਓ ਲੱਭ ਕੇ ਇਹੋ ਹੀ ਕਰਿਓ, ਇਹਨਾਂ ਵਰਗੇ ਨਾ ਕਰਿਓ। ਇਹ ਫਸਟ ਏਡ ਆ। ਤੇ ਇਸ ਦੇ ਨਾਲ ਤੁਸੀਂ ਪੋਲੀਸਲਫੇਟ ਜਿਹੜਾ ਹੈਗਾ ਏ, ਇਹ ਤੁਸੀਂ ਮੰਨ ਕੇ ਚੱਲੋ ਕਿ 50 ਕਿਲੋ ਕਿੱਲੇ ਦਾ ਜਿੱਥੇ ਪਾਤਾ, ਉੱਥੇ ਤੁਹਾਡਾ ਅਗਲਾ ਝੋਨਾ ਤੁਸੀਂ 26 ਲਾਓਗੇ ਜਾਂ 120 ਦਿਨ ਦਾ ਹਾਈਬ੍ਰਿਡ ਲਾਓਗੇ ਜਾਂ ਤੁਸੀਂ ਬਾਸਮਤੀ ਲਾਓਗੇ, ਉਹ ਵੀ ਬਹੁਤ ਵਧੀਆ ਝੜੂ ਤੇ ਮੱਕਾ ਵੀ ਬਹੁਤ ਵਧੀਆ ਗਰੋਥ ਕਰੂ। ਇਸ ਦੇ ਵਿੱਚ ਜਿਹੜਾ ਹੈਗਾ ਏ ਪੋਟਾਸ਼ ਆ, ਸਲਫਰ ਆ, ਮੈਗਨੀਸ਼ੀਅਮ ਤੇ ਕੈਲਸ਼ੀਅਮ, ਚਾਰ ਚੀਜ਼ਾਂ ਹੈ। ਇਹ 50 ਕਿਲੋ ਕਿੱਲੇ ਦਾ ਪੈਂਦਾ ਏ। ਇਹ ਸਾਰੇ ਖੁਰਾਕੀ ਤੱਤ ਜਿਹੜਾ ਤੁਸੀਂ ਫੋਲੀਅਰ ਸਪਰੇਅ ਵਾਸਤੇ ਆ ਦੋਸਤੋ, ਇਹ 3 ਤੋਂ 4 ਦਿਨ ਹੀ ਖੇਤ ਦੇ ਵਿੱਚ ਕੰਮ ਕਰਦੇ ਆ। ਇਸ ਤੋਂ ਬਾਅਦ ਜਿਹੜਾ ਇਹ ਖੁਰਾਕੀ ਤੱਤ ਆ ਕੰਮ ਕਰਨਾ ਛੱਡ ਦੇਣਗੇ। ਪੱਤਿਆਂ ਰਾਹੀਂ ਆਪਾਂ ਇਹਨਾਂ ਦੀ ਸਪਰੇਅ ਦੇਣੀ ਆ। ਇਹ 4 ਦਿਨ ਤੱਕ ਕੰਮ ਕਰੂਗਾ, ਤਾਂ ਉਸ ਤੋਂ ਬਾਅਦ ਆਪਾਂ ਨਾਲ ਇਹ ਪਾ ਦੇਣਾ ਤੇ ਇਹ ਬੂਟਾ ਜ਼ਮੀਨ ਰਾਹੀਂ ਲੈਣਾ ਸ਼ੁਰੂ ਕਰ ਦੂਗਾ ਤੇ ਫਿਰ ਤੁਹਾਡੇ ਮੱਕੇ ਦੀ ਗਰੋਥ ਦੇਖੋ ਕਿੰਨੀ ਸਪੀਡ 'ਚ ਹੁੰਦੀ। ਇੱਕ ਚੀਜ਼ ਕਿਸਾਨ ਵੀਰੋ ਹੋਰ, ਇਹ ਜਿਹੜੀ ਵੀ ਖੁਰਾਕ ਤੁਸੀਂ ਕਰ ਰਹੇ ਹੋ, ਇਹ ਤੁਸੀਂ ਸ਼ਾਮ ਦੇ ਸਮੇਂ ਪਾਣੀ ਲੱਗਾ ਹੋਵੇ ਉਸ ਸਮੇਂ ਜਿਸ ਨਿਓਜ਼ਲ ਨਾਲ ਕਰਨੀ ਆ, ਉਸ ਦੀ ਵੀ ਫੋਟੋ ਮੈਂ ਤੁਹਾਨੂੰ ਇਸ ਕਮੈਂਟਸ ਦੇ ਵਿੱਚ ਪਾ ਦੂੰਗਾ, ਵੀਡੀਓ ਦੇ ਵਿੱਚ ਤੁਸੀਂ ਦੇਖ ਲੈਣਾ। ਤੇ ਪਾਣੀ ਦੀ ਮਾਤਰਾ ਜਿਹੜੀ ਹੈਗੀ ਆ 150 ਲੀਟਰ ਲਾਉਣਾ ਹੈ। ਇਹ ਵਾਈਮ HD ਆ, ਤੁਸੀਂ ਇਸ ਨੂੰ 100 ਗ੍ਰਾਮ ਨੂੰ ਇਸ ਦੇ ਨਾਲ ਮਿਲਾ ਕੇ ਜ਼ਮੀਨ ਵਿੱਚ ਛੱਟਾ ਦੇ ਸਕਦੇ ਹੋ। ਇਹ 50 ਕਿਲੋ ਪਾਉਣਾ ਹੈ ਤੇ ਇਹ 100 ਗ੍ਰਾਮ ਪਾਉਣਾ ਹੈ ਵਾਈਮ HD। ਤੁਸੀਂ ਇਹਨਾਂ ਦੋਨੋਂ ਮਿਲਾ ਕੇ ਪਾਓਗੇ ਤੇ ਮੱਕਾ ਤੁਹਾਡਾ ਬਹੁਤ ਵਧੀਆ ਚੱਲੇਗਾ ਤੇ ਅਗਲੀ ਫਸਲ ਵੀ ਬਹੁਤ ਵਧੀਆ ਹੋਊਗੀ। ਕਿਸਾਨ ਵੀਰੋ, ਇਹ ਜਿੰਨੇ ਵੀ NPK ਆਪਾਂ ਕਿਸੇ ਵੀ ਕੰਪਨੀ ਦਾ ਕਰਦੇ ਹਾਂ, ਇਹ 72 ਘੰਟਿਆਂ ਦੇ ਆਸ-ਪਾਸ ਆਪਣਾ ਕੰਮ ਕਰਦੇ ਆ। ਇਹ ਇਸ ਕਰਕੇ ਆਪਾਂ ਕਰਦੇ ਆ ਕਿ ਬੂਟੇ ਨੂੰ ਜਦੋਂ ਜੜ੍ਹ ਰਾਹੀਂ ਖੁਰਾਕ ਨਹੀਂ ਮਿਲ ਰਹੀ ਹੁੰਦੀ, ਤਦ ਤੱਕ ਪੱਤਿਆਂ ਰਾਹੀਂ ਆਪਾਂ ਖੁਰਾਕ ਦੇ ਕੇ ਇੱਕ ਵਾਰੀ ਬੂਟੇ ਨੂੰ ਚਲਾ ਲਈਏ। ਜੇ ਚੱਲ ਪਿਆ ਤਾਂ ਫਿਰ ਆਪਣਾ ਮੱਕਾ ਜਿਹੜਾ ਸਪੀਡ ਨਾਲ ਕੰਮ ਕਰੇਗਾ। ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸਾਨਾਂ ਤੱਕ ਕਿਸਾਨ ਦਾ ਭਲਾ ਹੋ ਸਕੇ। ਇਹ ਸਾਰੀਆਂ ਅਲੱਗ-ਅਲੱਗ ਕੰਪਨੀਆਂ ਦੇ ਪ੍ਰੋਡਕਟ ਆ ਦੋਸਤੋ, ਕਿਸੇ ਦੀ ਐਡ ਨਹੀਂ, ਕਿਸਾਨ ਦੇ ਭਲੇ ਲਈ ਵੀਡੀਓ ਆ। ਜਿੰਨੇ ਵੀ ਕਿਸਾਨ ਤੁਸੀਂ ਵੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਹੱਥ ਜੋੜ ਕੇ ਬੇਨਤੀ ਆ ਕਿ ਸ਼ੇਅਰ ਜ਼ਰੂਰ ਕਰ ਦਿਆ ਜੇ ਤਾਂ ਕਿ ਕਿਸਾਨ ਦੇ ਖੇਤ ਦੇ ਵਿੱਚ ਇਹ ਖੁਰਾਕੀ ਤੱਤ ਪੈਣ ਨਾਲ ਇਹ ਸਾਰੇ ਵਾਟਰ ਸੋਲੀਬਲ ਆ, ਚੰਗੀਆਂ ਕੰਪਨੀਆਂ। ਔਰ ਖਾਸ ਗੱਲ ਜਿਹੜਾ ਇਹ ਪ੍ਰੋਡਕਟ ਆ, ਇਹ ICL company ਜਿੰਨਾ ਵੀ NPK ਤਿਆਰ ਕਰ ਰਹੀ ਹੈ ਦੋਸਤੋ, ਇਹ 3 pH ਤੇ ਉਹ ਲੈ ਕੇ 4.5 pH ਤੱਕ ਤਿਆਰ ਕਰਦੇ ਆ। ਬਾਕੀ ਜਿੰਨੇ ਵੀ NPK ਆ, ਇਹ ਸਾਰੇ 7 7.5 ਤੇ ਕਰਦੇ ਆ। ਜੇਕਰ ਆਪਾਂ ICL ਦਾ ਪ੍ਰੋਡਕਟ ਲੈ ਕੇ ਵਰਤਾਂਗੇ NPK ਦੇ ਵਿੱਚ, ਇਹ ਸਾਰਿਆਂ NPK ਨਾਲੋਂ ਜ਼ਿਆਦਾ ਕੰਮ ਕਰੂਗਾ। ਔਰ ਦੂਸਰੀ ਗੱਲ, ਆਪ ਤਾਂ ਕਰੂਗਾ ਕਰੂਗਾ, ਦੂਜੇ ਖੁਰਾਕੀ ਤੱਤ ਨੂੰ ਵੀ ਹੋਰ ਜ਼ਿਆਦਾ ਕੰਮ ਕਰਨ ਤੇ ਲਾ ਦੂਗਾ। ਔਰ ਜਿਹੜੀ ਇਹ ਜਿੰਕ ਆ ਤਿੰਨੋਂ, ਯਾਰਾ ਦੀ, ਰੈਲੀ ਦੀ ਤੇ ਕੇ ਮੈਕ ਦੀ, ਮਜੈਕ ਦੀ, ਇਹ ਜਿੰਕ ਜਿਹੜੀ ਆ, ਇਹ ਜਿੰਕ ਬੂਟੇ ਨੂੰ ਨਾਲ ਨਾਲ ਕੰਮ ਤਾਂ ਕਰਦੇ ਕਰਦੇ ਆ, ਜਿਹੜੀ ਕਮੀ ਆ ਜਿੰਕ ਦੀ ਪੂਰੀ ਕਰਨਗੇ। ਪਲੱਸ ਇਹ ਐਜ ਏ ਸਟੈਪਲਰ ਵੀ ਕੰਮ ਕਰਦਾ। ਜਿਹੜੇ ਖੁਰਾਕੀ ਤੱਤ ਬੂਟਾ ਲੈ ਨਹੀਂ ਰਿਹਾ ਹੁੰਦਾ, ਉਹਨਾਂ ਖੁਰਾਕੀ ਤੱਤਾਂ ਨੂੰ ਵੀ ਇਹ ਜਿੰਕ ਲੈਣ ਲਾ ਦਿੰਦੀ ਆ ਔਰ ਇਹ ਬਹੁਤ ਵਧੀਆ ਕੰਮ ਕਰਦੀ ਆ। ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਸ਼ੇਅਰ ਕਰਿਓ ਇਸ ਪੇਜ ਨੂੰ। ਇਸ ਤਰ੍ਹਾਂ ਦੀਆਂ ਵੀਡੀਓ, ਝੋਨੇ ਵਿੱਚ ਕਿਹੜੀ ਜਿੰਕ ਪਾਉਣੀ ਆ, ਨਵੀਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਪਨੀਰੀ ਨੂੰ ਕੀ ਪਾਉਣਾ ਹੈ, ਉਹ ਵੀ ਹਾਜ਼ਰ ਹੋਵਾਂਗੇ। ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਜੇਕਰ ਤੁਸੀਂ ਪੇਜ ਫੋਲੋ ਨਹੀਂ ਕੀਤਾ ਤਾਂ ਇਸ ਨੂੰ ਫੋਲੋ ਤੇ ਲਾਈਕ ਕਰ ਲਓ। ਧੰਨਵਾਦ।